ਨਿਤ ਜਪਿਓ ਜੀਉ ਲਾਹਾ ਖਟਿਓ ਦਿਹਾੜੀ। ਇਹ ਤਨ ਤਨਾ ਮਿਲਿਆ ਜਿਨ ਹਰਿ ਆਪੇ ਭਾਣਾ ਕਹੈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪੰਚ ਦਾ ਮਾਨ ਬਖਸ਼ਿਸ਼ ਕੀਤਾ ਮਹਾਰਾਜ, ਕਿਰਪਾ ਕਰਨੀ, ਦਇਆ ਕਰਨੀ, ਸਿੱਖ ਸੰਗਤਾਂ ਦੀਆਂ ਮਨ ਪੰਚਾਇਤ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਘਰੋਂ ਘਰੋਂ ਨਾਮ ਦਾਨ ਸਿੱਖੀ ਦਾਨ ਬਖਸ਼ਿਸ਼ ਕਰਨੀ, ਆਪਸੀ ਪ੍ਰੇਮ ਪਿਆਰ ਸੁਖ ਇਤਫਾਕ ਬਖਸ਼ਿਸ਼ ਕਰਨਾ, ਪੰਥ ਸੇਵਕਾਂ ਨੂੰ ਪਿੰਡ ਦੇ ਕਾਰਜ ਕਰਨ ਦੀਆਂ ਬਲ ਤਾਕਤਾਂ ਊਦਮ ਉਤਸ਼ਾਹ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ, ਦੁੱਖਾਂ ਕਲੇਸ਼ਾਂ ਕਲੇਸ਼ਾਂ ਵੀ ਕਰਨੀ, ਦਇਆ ਕਰਨੀ, ਸੇਵਕਾਂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪ ਸੇਵਾ ਕਰਾਉਣੀਆਂ, ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ, ਸਿੱਖ ਸੰਗਤ ਚੜ੍ਹਦੀਆਂ ਕਲਾ ਕਰਨੀ, ਪਾਤਸ਼ਾਹ ਪੁੱਤਰ ਆਪਦੇ ਪਾਵਨ ਸਥਾਨਾਂ ਤੇ ਬੇਅੰਤ ਸੰਗਤਾਂ ਨੇ ਹਾਜ਼ਰ ਪ੍ਰਵਾਨ ਕਰਨੀਆਂ, ਘਰੋਂ ਘਰੋਂ ਨਾਮ ਦਾਨ ਬਖਸ਼ਿਸ਼ ਕਰਨੇ, ਬਾਲ ਪਰਿਵਾਰਾਂ ਤੇ ਫਸਲ ਪਾਣੀ ਮਿਹਰ ਭਰਿਆ ਹੱਥ ਰੱਖਣਾ, ਲੰਗਰ ਖੇੜੇ ਸੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਗਿਆ ਭਈ ਅਕਾਲ ਮਿੱਤ ਤੁਮੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਤੁਧ ਆਗੇ ਅਰਦਾਸ ਹਮਾਰੀ, ਜੀਉ।
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਸਰਮਾਈ ਜੀਉ ਪਿੰਡ ਤੇਰਾ। ਕਹੋ ਨਾਨਕ ਬਿਧ ਲੰਕ।
ਵੀ ਈਰਖਾ ਵਾਲੇ ਕੰਮ ਨਾ ਕਰਿਓ ਜੀ। ਇਹ ਨਾ ਹੋਵੇ ਵੀ ਜੇ ਕਿਸੇ ਦੇ ਕਾਗਜ਼ ਗਏ ਤੇ ਚੁੱਕ ਕੇ ਟੋਕਰੀ 'ਚ ਮਾਰਿਓ। ਉਹ ਕੰਮ ਪਹਿਲਾਂ ਕਰਾਉਣਾ ਵਾ ਆਪਣਾ, ਭਾਵੇਂ ਬਾਅਦ ਚ ਜੀ। ਇਹ ਨਾ ਕੰਮ ਕਰਿਓ ਪਹਿਲਾਂ ਵੀ, ਹਾਂਜੀ, ਵੀ ਇਹ ਨਾ ਹੋਵੇ ਵੀ ਇਹ ਦੂਜਾ ਵਾ, ਇਹ ਇਹਦੇ ਨਾਲ ਹੀ ਅਸੀਂ ਆਖੇ ਤੋਂ ਲੱਗਣਾ। ਜਿਹੜਾ ਪਿੰਡ ਦੀ ਪੜ੍ਹਾਈ ਵਾਸਤੇ ਕੰਮ ਆ, ਉਹ ਪਹਿਲਾਂ ਕਰਾਇਓ ਜੀ, ਬਾਕੀ ਕੰਮ ਬਾਅਦ ਚ।
ਨਿੱਕੀ ਜਿਹੀ ਗੱਲ ਤੋਂ ਅੱਗੇ ਪਿੰਡ ਦਾ ਨੁਕਸਾਨ ਬੜਾ ਹੋਇਆ ਤੇ ਮਹਾਰਾਜ ਸੁਮੱਤ ਬਖਸ਼ੇ ਇੱਧਰ ਦੀ ਇੱਧਰ ਲਾਉਣ ਵਾਲਿਆਂ ਨੂੰ ਵੀ ਤੇ।
ਹਾਂਜੀ ਹਾਂਜੀ। ਸਮੱਤ ਬਖਸ਼ੇ ਮਹਾਰਾਜ ਨੇ ਬੜੀ ਬੜੀ ਵੇਖ ਕੇ ਵੀ ਇੱਧਰ ਨੇ ਉਹਨੇ ਆ ਕੀ ਆਖਤਾ, ਉੱਥੇ ਆ ਗਿਆ। ਹਾਂ, ਤੇ ਸਾਰੇ ਮੇਰੇ ਭੈਣ ਭਰਾ ਜਿਹੜੇ ਨਾਲ ਮਿਲ ਕੇ ਇੱਕ ਦੂਜੇ ਦਾ ਕੰਮ ਕਰੋ, ਈਰਖਾ ਨਾ ਕਰਿਓ ਜੀ।
ਇਹ ਬੰਦੇ ਦੇ ਪਿੰਡ ਦੇ ਨੂੰ ਛਿੱਤਰ ਪਵਾ ਦਿਓ। ਆਪਣੇ ਪਿੰਡ ਵੀ ਚੱਲ ਪਿਆ ਏ। ਇਹ ਗੰਦਾ ਕੰਮ ਜਿਹੜਾ ਇਹ ਛਡਾਓ। ਇਹ ਸਾਰਾ ਨਗਰ ਇੱਕ ਬੰਨੇ ਹੋ ਕੇ ਉਹ ਬੰਦੇ ਦੀ ਮਦਦ ਕਰੋ ਜਿਹਦੇ ਗਲ ਆਣ ਕੇ ਕੋਈ ਪੈਂਦਾ ਹੈ। ਉਹਦਾ ਵਿਰੋਧ ਟੀਕਾ ਮਾਰ ਜਾਂਦਾ ਪਿੰਡ ਦੇ ਬੰਦੇ ਨੂੰ। ਇਹ ਪਿੰਡ ਦੇ ਵਿੱਚ ਨੱਥ ਪਾ ਸਾਰਿਆਂ।
ਬੋਲੇ ਸੋ ਨਿਹਾਲ। ਬਾਕੀ ਵੀਰ ਮੇਰੇ।
ਹਾਂਜੀ, ਮੈਂਬਰ ਸਾਹਿਬ ਦਾ ਨਾਮ ਦੱਸ ਕੇ ਜੀ।
ਮੇਰਾ ਨਾਮ ਅਮਨਦੀਪ ਕੌਰ ਹੈ।
ਅਮਨਦੀਪ ਜੀ, ਅੱਜ ਸਰਪੰਚ ਸਾਹਿਬ ਸਰਬਸੰਮਤੀ ਚੁਣੇ ਗਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈ, ਸਰਬਸੰਮਤੀ ਨਾਲ ਚੁਣੇ ਜਾ ਰਹੇ ਨੇ। ਸਾਰੇ ਪਿੰਡ ਦਾ ਇਕੱਠ ਆ। ਮ- ਆਸ ਕਰਦੇ ਹਾਂ ਕਿ ਸਰਪੰਚ ਸਾਹਿਬ ਤੇ ਅਸੀਂ ਉਸਦੇ ਮਗਰ ਮੈਂਬਰ ਜੋ ਵੀ ਆ, ਅਸੀਂ ਆਪਣਾ ਪੂਰਾ ਕਰ ਪਾਈਏ।
ਕੀ ਲੱਗਦਾ ਵੀ ਧੜੇਬਾਜ਼ੀ ਤੋਂ ਉੱਠ ਕੇ ਜਿਹੜਾ ਇਹ ਸਰਪੰਚ ਚੁਣੀ ਗਈ ਆ?
ਬਹੁਤ ਵਧੀਆ ਉਪਰਾਲਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਕਿ ਧੜੇਬਾਜ਼ੀ ਦੇ ਵਿੱਚ ਇੱਕ ਪਿੰਡ ਦਾ ਨੁਕਸਾਨ ਹੈ, ਪੈਸੇ ਦਾ ਨੁਕਸਾਨ ਆ। ਇਸ ਕਰਕੇ ਜੋ ਵੀ ਇਹ ਅੱਜ ਹੋਇਆ, ਬਹੁਤ ਵਧੀਆ ਹੋਇਆ ਪਿੰਡ ਵਾਸਤੇ, ਬਹੁਤ ਵਧੀਆ।
ਕੀ ਲੱਗ ਹਾਂ ਕੀ ਲੱਗਦਾ ਇਸ ਤਰ੍ਹਾਂ ਦੀਆਂ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ ਪਿੰਡਾਂ 'ਚ?
ਹਾਂ, ਹਰ ਇੱਕ ਪਿੰਡ ਵਿੱਚ ਸਰਬਸੰਮਤੀ ਨਾਲ ਹੀ ਮੈਂਬਰ ਸਰਪੰਚ ਚੁਣੇ ਜਾਣ, ਜਾਂ ਕਿ ਪਿੰਡ ਦਾ ਵਿਕਾਸ ਹੋਇਆ ਜਾਵੇ।
ਠੀਕ, ਇੱਕ ਬਾਈਟ ਹੋਰ ਕਰ ਲਈਏ। ਅ, ਹਾਂਜੀ ਸਰਪੰਚ ਸਾਹਿਬ ਦਾ ਨਾਮ ਦੱਸ ਕੇ ਆਪਣੇ ਇਲਾਕੇ ਦਾ ਨਗਰ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪੂਰਾ ਨਾਮ ਗੁਰਸਿਮਰਨਜੀਤ ਸਿੰਘ ਆ, ਛੋਟਾ ਨਾਮ ਮੈਂ ਮਾਨ ਦੇ ਨਾਂ ਤੇ ਹੀ ਮਸ਼ਹੂਰ ਆ ਤੇ ਮੇਰਾ ਪਿੰਡ ਜਠੌਲ ਆ, ਬਾਜਵਾ ਜਠੌਲ ਆ। ਤੇ ਮੈਂ ਸਮੂਹ ਪਿੰਡ ਦੇ ਨਗਰ ਨਿਵਾਸੀਆਂ ਦਾ, ਭਾਵੇਂ ਉਹ ਜਨਰਲ ਆ, ਭਾਵੇਂ ਐਸਸੀ ਆ, ਭਾਵੇਂ ਬੀਸੀ ਆ, ਜੋ ਵੀ ਛੋਟਾ ਵੀਰ, ਵੱਡਾ ਵੀਰ, ਛੋਟੀ ਭੈਣ, ਵੱਡੀ ਭੈਣ, ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਉਹਨਾਂ ਦੇ ਕਹੇ ਆਦੇਸ਼ਾਂ ਦੇ ਆਪਣੇ ਜਿੰਨਾ ਵੀ ਹੋ ਸਕੂ ਕੋਸ਼ਿਸ਼ ਕਰੂੰਗਾ ਵੀ ਪੂਰਾ ਪੂਰਾ ਉਹਨਾਂ ਦੇ ਕਹਿਣ ਤੇ ਉਤਰਾਂ।
ਅ, ਗੁਰੂ ਸਾਹਿਬ ਦੀ ਹਾਜ਼ਰੀ ਤੁਹਾਨੂੰ ਫਿਰ ਸਰਬਸੰਮਤੀ ਦਾ ਸਰਪੰਚ ਬਣਾਇਆ ਗਿਆ।
ਹਾਂਜੀ ਹਾਂਜੀ।
ਅ, ਤੁਸੀਂ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਭੁੱਲ ਚੁੱਕਾਂ ਬਖਸ਼ੀਆਂ ਵਾ ਵੀ ਕਈ ਮੇਰੇ ਕੋਲ ਜੇ ਪਹਿਲਾਂ ਹੀ ਗਲਤੀਆਂ ਹੋਈਆਂ ਵਾ, ਗਾਂਹ ਤੇ ਨਹੀਂ ਹੋਣਗੀਆਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਹ 'ਤੇ ਕਿੰਨਾ ਕੁ ਵਿਚਾਰ ਕੀਤਾ ਜਾਊਗਾ?
ਇਹ 'ਤੇ ਜੀ ਵੇਖੋ, ਜਦੋਂ ਆਪਾਂ ਆ ਹੀ ਗਏ ਐਡੀ ਵੱਡੇ ਸਥਾਨ ਤੇ, ਇਹ ਤੋਂ ਅੱਗੇ ਤੇ ਕੁਛ ਨਹੀਂ ਹੈਗਾ ਜੀ, ਹਨਾ ਜੀ। ਇੱਥੇ ਸਥਾਨ ਤੇ ਆਣ ਕੇ ਜੇ ਕੋਈ ਗਲਤੀ ਹੋਊ ਤੇ ਇੱਥੇ ਹੀ ਆ ਕੇ ਭੁੱਲ ਮੁਕਾਵਾਂਗੇ ਸਾਰੀ ਸੰਗਤ ਦੇ ਵਿੱਚ। ਜੇ ਕੋਈ ਗਲਤੀ ਹੋਊ ਤੇ ਸੰਗਤ ਨੂੰ ਇਕੱਠੇ ਕਰਕੇ ਸੰਗਤ ਜੋ ਸਜ਼ਾ ਲਾਊਗੀ, ਮੈਨੂੰ ਮਨਜ਼ੂਰ ਹੈ।
ਪਿੰਡ ਦੇ ਸਹਿਯੋਗ ਦੇ ਨਾਲ ਪਿੰਡ ਦਾ ਵਿਕਾਸ ਕੀਤਾ ਜਾਊਗਾ, ਰਹਿਣ ਦੇ ਕੰਮ ਕਿੰਨੇ ਕੀਤੇ ਜਾਣਗੇ?
ਸਾਡਾ ਵਿਕਾਸ ਕਾਫੀ ਹੋਣ ਵਾਲਾ ਜੀ, ਐਵੇਂ ਸ਼ਮਸ਼ਾਨ ਘਾਟ ਆ, ਤਿੰਨ ਸ਼ਮਸ਼ਾਨ ਘਾਟ ਆ, ਸਕੂਲ ਆ, ਗਰਾਊਂਡ ਆ, ਕਾਫੀ ਆ। ਇਹਨਾਂ ਦੇ ਤਿੰਨਾਂ ਚੌਹਾਂ ਚੀਜ਼ਾਂ ਦੇ ਮੇਰੇ ਕੋਲ ਪੈਸੇ ਪਾਸ ਹੋਏ ਆ, ਮੈਂ ਕਰਵਾਏ ਆ। ਮੈਂ ਜਸਵਿੰਦਰ ਸਿੰਘ ਰਮਦਾਸ ਐਮ ਐਲ ਏ ਹਲਕਾ ਅਟਾਰੀ ਕੋਲੋਂ ਕਰਵਾਏ ਆ ਜੀ।
ਹਾਂਜੀ।
ਤੇ ਮੈਨੂੰ ਦੱਸੋ ਵੀ ਜੇ ਪਿੰਡ ਦੀ ਗੱਲ ਕਰੀਏ, ਪਿੰਡ 'ਚ ਧੜੇਬਾਜ਼ੀ ਉੱਠ ਕੇ ਅੱਜ ਸਾਰਾ ਪਿੰਡ ਇਕੱਠਾ ਹੋਇਆ ਵਾ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਜਿੱਥੇ ਅਸੀਂ ਦੇਖਦੇ ਸਰਪੰਚੀ ਇਲੈਕਸ਼ਨ ਖਾਸ ਕਰਕੇ ਲੜਾਈ ਝਗੜੇ ਬਹੁਤ ਹੁੰਦੇ ਨੇ, ਸ਼ਰਾਬਾਂ ਤੇ ਕਰਕੇ ਪੈਸਿਆਂ ਦੀ ਬੜੀ ਦੁਰਵਰਤੋਂ ਕੀਤੀ ਜਾਂਦੀ ਆ।
ਹਾਂਜੀ ਹੁੰਦੇ ਹੁੰਦੇ ਨੇ,
ਇਹ ਸਾਰੇ ਚੀਜ਼ਾਂ ਦਾ ਕੀ ਲੱਗਦਾ ਵੀ ਜਿਹੜਾ ਉਹਨਾਂ ਦੀ ਅ, ਸੰਭਾਲ ਕੀਤੀ ਗਈ ਹੈ ਜਾਂ ਨਹੀਂ ਵਰਤੋਂ ਕੀਤੀ ਗਈ?
ਕੀਤੀ ਜਾਂਦੀ ਹੈ ਜੀ। ਹਾਂਜੀ, ਜੇ ਨਹੀਂ ਵਰਤੋਂ ਹੁੰਦੀ ਤੇ ਫਿਰ ਸਰਪੰਚ ਨੂੰ ਵੀ ਕੋਈ ਹੱਕ ਨਹੀਂ ਖਾਣ ਦਾ। ਫਿਰ ਉਹ ਜਦੋਂ ਸਰਪੰਚੀ 'ਚ ਲਾਗਤ ਵੀਹ ਲੱਖ ਤੀਹ ਲੱਖ ਲਾਉਂਦਾ, ਫਿਰ ਉਹ ਆਪਣੇ ਲਾਲਚ ਨੂੰ ਜਿਹੜਾ ਆਪਣੇ ਆਉਂਦਾ ਵੀ ਮੈਂ ਖਰਚੇ ਯਾਰ ਮੈਂ ਆਪਣੇ ਪੂਰੇ ਕਰ ਲਾਂ। ਉਸ ਕਰਕੇ ਉਹ ਮੁੜ ਕੇ ਸਰਪੰਚ ਸਰਪੰਚੀ ਲੈਣੀ ਬਹੁਤ ਔਖੀ ਆ ਜੀ। ਐਮ ਐਲ ਏ ਬਣਨਾ ਸੌਖਾ ਜੀ, ਸਰਪੰਚੀ ਲੈਣੀ ਬਹੁਤ ਔਖੀ ਆ, ਕਿਉਂਕਿ ਸਰਪੰਚੀ ਦਾ ਨਾਂ ਹੀ ਇੰਨਾ ਬਦਨਾਮ ਕਰਤਾ ਵੀ ਜਿਹੜੀਆਂ ਕਾਲੇ ਮਾਲੇ ਹੁੰਦੇ ਆ, ਉਹ ਸਰਪੰਚ ਦਾ ਬਿਲਕੁਲ ਹੀ ਜਿਹੜਾ ਡੈਮੋ ਹੁੰਦੀ ਉਹ ਸਾਰੀ ਹੀ ਖਤਮ ਕਰਤੀ ਆ। ਹਾਂਜੀ।
ਅਸੀਂ ਦੇਖਿਆ ਕਿ ਸਰਪੰਚੀ ਇਲੈਕਸ਼ਨ 'ਚ ਬੋਲੀਆਂ ਲੱਗਦੀਆਂ ਨੇ, ਦਸ ਲੱਖ ਤੋਂ ਲੈ ਕੇ ਪੰਜਾਹ ਲੱਖ ਤੱਕ ਸਰਪੰਚ ਦੀ ਬੋਲੀ ਜਾਂਦੀ ਹੈ, ਪਰ ਤੁਹਾਡੇ ਪਿੰਡ 'ਚ ਬਹੁਤ ਇੱਕ ਚਲੋ ਵੀ ਗੁਰੂ ਸਾਹਿਬ ਦੀ ਹਾਜ਼ਰੀ ਸਰਪੰਚ ਬਣਾਇਆ ਗਿਆ ਬਿਨਾਂ ਪੈਸੇ ਤੋਂ ਲੈ ਕੇ, ਕੀ ਕਹਿਣਾ ਚਾਹੋਗੇ?
ਹੂੰ ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਇੱਕ ਸਾਡਾ ਜਿਹੜਾ ਪਿੰਡ ਆ, ਅਜੇ ਤੱਕ ਇਹ ਗੱਲ ਜੋ ਅਸੀਂ ਆਪਣੀ ਸੁਰਤ ਸੰਭਾਲੀ ਆ, ਇਹ ਗੱਲ ਨਹੀਂ ਹੋਈ, ਕੋਈ ਬੋਲੀ ਨਹੀਂ ਲੱਗੀ ਅਜੇ ਤੱਕ। ਇੱਦਾਂ ਹੀ ਚਲੋ ਜੇ ਸਰਬਸੰਮਤੀ ਨਹੀਂ ਹੋਈ ਤੇ ਫਿਰ ਚੋਣਾਂ ਹੋ ਜਾਂਦੀਆਂ। ਹਾਂਜੀ।
ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਲੋਕਾਂ ਨਾਲ ਕੀ ਵਿਸ਼ਵਾਸ ਕਰਦੇ ਹੋ, ਲੋਕਾਂ ਨਾਲ ਕੀ ਵਾਅਦਾ ਨਿਭਾਓਗੇ ਜਿਹੜੇ ਪਹਿਲੇ ਦਾ ਕੰਮ ਕੀਤੇ, ਜਾਤ ਪਾਤ ਨੂੰ ਲੈ ਕੇ ਕਿੰਨਾ ਕੁ ਚੀਜ਼ਾਂ ਵੇਖਿਆ ਜਾਊਗਾ?
ਮੈਨੂੰ ਵਿਸ਼ਵਾਸ ਕਰਕੇ ਇਹਨਾਂ ਜੀ ਸਰਪੰਚ ਬਣਾਇਆ। ਸਹੀ ਗੱਲ ਪੁੱਛਦੇ ਵੀ ਵਿਸ਼ਵਾਸ ਕਰਕੇ ਵੀ ਚਲੋ ਸਰਕਾਰ ਦੇ ਵਿੱਚ ਨੁਮਾਇੰਦੇ ਅਸੀਂ ਤੇ ਵਿਸ਼ਵਾਸ ਤੇ ਹੀ ਇਹਨਾਂ ਵਿਸ਼ਵਾਸ ਤੇ ਮੈਂ ਖਰਾ ਉਤਰੂੰਗਾ ਜਾਂ।